ਸੰਗਤ ਜੀ, ਬੜੇ ਮਾਣ ਵਾਲੀ ਗੱਲ ਹੈ ਕਿ dera Sachkhand Ballan ਦੇ ਵਿਖੇ ਕਟਾਰੀਆ ਪਰਿਵਾਰ ਦੇ ਵੱਲੋਂ ਲੰਗਰ ਪ੍ਰਸ਼ਾਦੇ ਤਿਆਰ ਕਰਨ ਵਾਲੀ ਜਿਹੜੀ ਮਸ਼ੀਨ ਉਹ ਭੇਟ ਕੀਤੀ ਗਈ। ਸੋ ਸੰਗਤ ਜੀ, ਇਸ video ਨੂੰ ਸ਼ੇਅਰ ਕਰਕੇ ਦੁਨੀਆ ਦੇ ਕੋਨੇ-ਕੋਨੇ ਤੱਕ ਪਹੁੰਚਾ ਦਿਓ। haryana ਅੰਬਾਲੇ ਤੋਂ ਸੰਗਤਾਂ ਦਾ ਇੱਕ ਵੱਡਾ ਜਥਾ ਜਿਹੜਾ ਆ ਉਹ Dera Sachkhand Ballan ਵਿਖੇ ਪਹੁੰਚਦਾ ਆ ਔਰ ਆਪਣੇ ਨਾਲ ਪ੍ਰਸ਼ਾਦੇ ਤਿਆਰ ਕਰਨ ਵਾਲੀਆਂ ਮਸ਼ੀਨਾਂ ਲੈ ਕੇ ਆਉਂਦਾ। ਸੋ ਸਾਧ ਸੰਗਤ ਜੀ, ਉਹਨਾਂ ਮਸ਼ੀਨਾਂ ਦੇ ਨਾਲ ਜਿਹੜੇ ਆ ਆਟਾ ਵੀ ਗੁੰਨਿਆ ਜਾਂਦਾ ਹੈ ਆਟੋਮੈਟਿਕ ਔਰ ਪੇੜੇ ਵੀ ਕੀਤੇ ਜਾਂਦੇ ਹਨ ਔਰ ਜਿਹੜੇ ਆ ਪ੍ਰਸ਼ਾਦੇ ਵੀ ਪੱਕਦੇ ਹਨ। ਸੋ ਪੂਰਾ ਸੈੱਟ ਜਿਹੜਾ ਆ ਉਹ ਲਿਆਂਦਾ ਗਿਆ ਔਰ ਇਸ ਮੌਕੇ ਰਵਿਦਾਸੀਆ ਕੌਮ ਦੇ ਧਰਮ ਗੁਰੂ ਐਕਸ ਵਰਡ sant Niranjan dass Maharaj ji ਨੇ ਆਈਆਂ ਹੋਈਆਂ ਸੰਗਤਾਂ ਨੂੰ ਦਰਸ਼ਨ ਦੀਦਾਰ ਦਿੱਤੇ ਔਰ ਆਸ਼ੀਰਵਾਦ ਦਿੱਤਾ। ਸੋ ਸੰਗਤ ਜੀ, ਬਹੁਤ ਮਾਣ ਵਾਲੀ ਗੱਲ ਹੈ ਕਿ Dera Sachkhand Ballan ਜੋ ਹਮੇਸ਼ਾ ਹੀ satguru Ravidas ਮਹਾਰਾਜ ਦੇ ਮਿਸ਼ਨ ਦਾ, ਉਹਨਾਂ ਦੀ ਬਾਣੀ ਦਾ ਪ੍ਰਚਾਰ ਪ੍ਰਸਾਰ ਕੱਲਾ ਜਲੰਧਰ ਹੀ ਨਹੀਂ, ਕੱਲਾ ਪੰਜਾਬ ਹੀ ਨਹੀਂ, ਸਗੋਂ ਦੁਨੀਆ ਦੇ ਕੋਨੇ-ਕੋਨੇ ਤੇ ਵਰਲਡ ਲੈਵਲ ਤੇ ਕਰ ਰਿਹਾ। ਸੋ ਸੰਗਤ ਜੀ, ਇਸ video ਨੂੰ ਸ਼ੇਅਰ ਕਰਕੇ ਕਮੈਂਟਾਂ ਵਿੱਚ ਧੰਨ ਧੰਨ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਜ਼ਰੂਰ ਲਿਖੋ ਜੀ। ਸੰਗਤ ਜੀ, ਇਸ video ਨੂੰ ਸ਼ੇਅਰ ਕਰਨ ਵਾਲੀਆਂ ਸੰਗਤਾਂ ਦੀਆਂ ਆਸਾਂ ਮੁਰਾਦਾਂ guru ravidas ਮਹਾਰਾਜ ਜ਼ਰੂਰ ਪੂਰੀਆਂ ਕਰਨਗੇ।
ਸੰਗਤ ਜੀ, ਇਹ ਆ ਜੀ ਕਟਾਰੀਆ
ਕਟਾਰੀਆ ਪਰਿਵਾਰ ਜਿਨ੍ਹਾਂ ਨੇ ਵੱਡਮੁੱਲੀਆਂ ਸੇਵਾਵਾਂ Dera Sachkhand Ballan ਵਿਖੇ ਪ੍ਰਸ਼ਾਦੇ ਪਕਾਉਣ ਵਾਲੀਆਂ ਮਸ਼ੀਨਾਂ ਭੇਟ ਕਰਕੇ ਕੀਤੀ ਹੈ।
ਨਹੀਂ, ਆ ਜਾਓ ਇੱਧਰ ਆ ਜਾਓ। ਹਰ ਸੋ ਹੀਰਾ ਛਾੜ ਕੇ ਕਰੇ ਆਨ ਕੀ ਆਸ, ਸੇ ਨਰ ਦੋਜਖ ਜਾਹਿੰਗੇ ਸਤ ਭਾਖੇ ਰਵਿਦਾਸ। ਬਾਬਾ ਪਿੱਪਲ ਦਾਸ ਗੁਰੂ ਸਰਵਣ ਦਾਸ ਹਰੀਦਾਸ ਗੁਰ ਜੋਏ, ਸੋ ਹਮਰੀ ਰਖਿਆ ਕਰੇ ਬਿਗਨ ਨ ਲਾਗੇ ਕੋਇ। ਧੰਨ ਧੰਨ ਸਤਿਗੁਰੂ ਗਰੀਬਦਾਸ ਬੰਦੋ ਨਿਸੁ ਸ਼ਾਮ, ਚਰਨ ਕਮਲ ਕੋ ਡੰਡਵਤ ਕੋਟ ਕੋਟ ਪ੍ਰਣਾਮ। ardaas ਤੋਹੀ ਮੋਹਿ ਮੋਹਿ ਤੋਹੀ ਅੰਤਰ ਕੈਸਾ, ਕਨਕ ਕਟਕ ਜਲ ਤਰੰਗ ਜੈਸਾ। ਜੋ ਪੇ ਹਮ ਨ ਪਾਪ ਕਰੰਤਾ ਇਹ ਅਨੰਤਾ, ਪਤਿਤ ਪਾਵਨ ਨਾਮ ਕੈਸੇ ਅੰਤਾ। ਰਾਗ ਤੁਮ ਜੋ ਨਾਇਕਾ ਸ਼ੋ ਅੰਤਰ ਜਾਮੀ, ਪ੍ਰਭ ਤੇ ਜਨ ਜਾਣੇ ਜਨਤ ਸੁਆਮੀ। ਸੀ ਰਾਧੇ ਮੋਕ ਵਿਚਾਰ ਦੇਹੂ, ਰਵਿਦਾਸ ਸਮਝਨ ਸਮਝਾਵੇ ਕੋ। ਜਪੋ ਜੀ ਸਤਨਾਮ ਸਤਨਾਮ ਸਤਨਾਮ। ਹਰ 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 ਹਰੇ, ਹਰ ਸਿਮਰ ਜਨ ਗਏ ਨਿਸਤਰ ਤਰੇ ਰਹਾਉ। ਹਰ ਕੇ ਨਾਮ ਕਬੀਰ ਉਜਾਗਰ, ਜਨਮ ਜਨਮ ਕੇ ਕਾਟੇ ਗਾਗਰ। ਨਿਮਤ ਨਾਮ ਦੇਉ ਦੂਧ ਪਿਆਇਆ, ਤੋ ਜਗ ਜਨਮ ਸੰਕਟ ਨਹੀਂ ਆਇਆ। ਜਨ ਰਵਿਦਾਸ ਰਾਮ ਰੰਗ ਰਾਤਾ, ਉਹ ਗੁਰ ਪ੍ਰਸਾਦ ਨਰਕ ਨਹੀਂ ਜਾਤਾ। ਜਪੋ ਜੀ ਸਤਨਾਮ ਸਤਨਾਮ।
satguru Ravidas ਜਨਮ ਸਥਾਨ ਕਾਸ਼ੀ ਦੁਆਰ ਹਰਿਦੁਆਰ ਬੇਗਮਪੁਰਾ Dera Sachkhand Ballan ਸਭ ਗੁਰਧਾਮਾਂ ਦਾ ਧਿਆਨ ਧਰ ਕੇ ਜਪੋ ਜੀ ਸਤਨਾਮ ਸਤਨਾਮ ਸਤਨਾਮ। ਐਸੀ ਲਾਲ ਤੁਝ ਬਿਨ ਕੌਣ ਕਰੇ ਗਰੀਬ ਨਿਵਾਜ ਗੁਸਈਆ ਮੇਰਾ ਮਾਥੇ ਛਤਰ ਤੇਰੇ ਰਹਾਉ। ਜਾ ਕੀ ਸੋ ਜਗਤ ਕੋ ਲਾਗੇ ਤਾ ਪਰ ਤੋਹੀ ਟਰੈ, ਨੀਚੇ ਉਚ ਕਹੇ ਮੇਰਾ ਗੋਬਿੰਦ ਕਾਹੂ ਤੇਰਾ ਡਰੇ। ਨਾਮ ਦੇ ਕਬੀਰ ਲੋਚਨ ਸਦਨਾ ਸੈਨ ਤਰੇ, ਕਹਿ ਰਵਿਦਾਸ ਸੁਨੋ ਰੇ ਸੰਤੋ ਹਰ ਜੀਉ ਤੇ ਸਭੇ ਸਰੇ। ਜਪੋ ਜੀ ਸਤਨਾਮ ਸਤਨਾਮ ਸਤਨਾਮ। ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ, ਸਤਿਗੁਰੂ ਨਾਮਦੇਵ ਜੀ, ਸਤਿਗੁਰੂ ਕਬੀਰ ਜੀ, ਸਤਿਗੁਰੂ ਤ੍ਰਿਲੋਚਨ ਜੀ, ਸਤਿਗੁਰੂ ਸਦਨਾ ਜੀ, ਸਤਿਗੁਰੂ ਸੈਨ ਜੀ, ਸਤਿਗੁਰੂ ਬਾਬਾ ਫਰੀਦ ਜੀ, ਭਗਵਾਨ ਲక్ష్ਮੀ ਦਾਸ, ਭਗਵਾਨ ਸ਼੍ਰੀ ਚੰਦ ਜੀ। ਧੰਨ ਧੰਨ ਸਤਿਗੁਰੂ ਬਾਬਾ ਪਿੱਪਲ ਦਾਸ ਮਹਾਰਾਜ, ਸਤਿਗੁਰੂ ਸਵਾਮੀ ਸਰਵਨ ਦਾਸ ਮਹਾਰਾਜ ਜੀ, ਸਤਿਗੁਰੂ ਸਵਾਮੀ ਹਰੀਦਾਸ ਮਹਾਰਾਜ, ਸਤਿਗੁਰੂ ਸਵਾਮੀ ਗਰੀਬਦਾਸ ਮਹਾਰਾਜ ਜੀ। ਗੁਰਗੱਦੀ ਤੇ ਵਿਰਾਜਮਾਨ ਸਤਿਕਾਰਯੋਗ ਸਤਿਗੁਰੂ ਸਵਾਮੀ ਨਿਰੰਜਨ ਦਾਸ ਮਹਾਰਾਜ ਜੀ, sant Ramanad Ji, ਸਭੀ ਮਹਾਨ ਮਹਾਂਪੁਰਸ਼ਾਂ ਦੇ ਸੇਵਾ ਸਿਮਰਨ ਕਮਾਈ ਦਾ ਧਿਆਨ ਧਰ ਕੇ ਜਪੋ ਜੀ ਸਤਨਾਮ ਸਤਨਾਮ। ਹਮ ਸਰ ਦੀਨ ਦਿਆਲ ਨ ਤੁਮ ਸਰਾ ਪਤਿਆਰ ਕਾ ਕੀਜੇ, ਬਚਨੀ ਤੋਰ ਮੋਰ ਮਨ ਮਾਨੇ ਜਨ ਕੋ ਪੂਰਨ ਦੀਜੇ। ਹਉ ਬਲ ਬਲ ਜਾਉ ਰਮਈਆ ਕਾਰਨੇ ਕਾਰਨ ਕਮਨ ਅਬੋ ਰਹਾਉ। ਬਹੁ ਜਨਮ ਬਿਛੜੇ ਤੇ ਮਾਧਵ ਜਨਮ ਤੁਮਾਰੇ ਲੇਖੇ। ਕਹਿ ਰਵਿਦਾਸ ਆਸ ਲਗ ਜੀਵੋ ਚਿਰ ਪਿਓ ਦਰਸ਼ਨ ਦੇਖੇ। ਜਪੋ ਜੀ ਸਤਨਾਮ ਸਤਨਾਮ। ਹੇ ਨਿਮਾਣੇ ਦੇ ਮਾਣ ਨਿਤਾਣੇ ਤਾਣ ਨਿਓਟਿਆਂ ਦੀ ਓਟ ਨਿਆਸਰੇ ਨਿਆਸਰੇ। ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ, ਅੰਤਰਜਾਮੀ ਸਤਿਗੁਰੂ ਸਵਾਮੀ ਸਰਵਨ ਦਾਸ ਮਹਾਰਾਜ ਜੀ। ਗੁਰੂ ਜੀ ਆਪ ਦੇ ਚਰਨ ਕਮਲਾਂ ਵਿੱਚ ਦੋਨੋਂ ਹੱਥ ਜੋੜ ਕੇ ardaas ਬੇਨਤੀ ਪ੍ਰਵਾਨ ਕਰੋ। ਆਪ ਹੀ ਦਰ ਘਰ ਦੀਆਂ ਪ੍ਰੇਮੀ ਸੰਗਤਾਂ ਡੇਰਾ Sant Sarwan Dass Sachkhand Ballan ਵਿਖੇ ਆਪ ਹੀ ਦਰ ਘਰ ਦੀਆਂ ਪ੍ਰੇਮੀ ਸੰਗਤਾਂ ਕਟਾਰੀਆ ਪਰਿਵਾਰ ਸ੍ਰੀ ਭਗਵਾਨ ਦਾਸ ਤ੍ਰਿਪਤਾ ਦੇਵੀ ਤੇ ਉਹਨਾਂ ਦੇ ਸਮੂਹ ਪਰਿਵਾਰ ਵੱਲੋਂ ਸੱਚੇ ਪਾਤਸ਼ਾਹ Dera Sachkhand Ballan ਲਈ ਸੱਚੇ ਪਾਤਸ਼ਾਹ ਰੋਟੀਆਂ ਬਣਾਉਣ ਵਾਲੀ ਮਸ਼ੀਨ ਲੈ ਕੇ ਸਤਿਗੁਰਾਂ ਦੇ ਚਰਨਾਂ ਵਿੱਚ ਨਤਮਸਤਕ ਹੋਏ। ਗੁਰਮੁਖ ਪਰਿਵਾਰਾਂ ਤੇ ਬੱਚਿਆਂ ਤੇ ਆਪਣਾ ਮਿਹਰ ਭਰਿਆ ਹੱਥ ਰੱਖਣਾ ਔਰ ਸੁਖ ਸ਼ਾਂਤੀ ਬਖਸ਼ ਕਰਨੀ, ਨਾਮ ਬਾਣੀ ਤੇ ਸੇਵਾ ਸਿਮਰਨ ਦੀਆਂ ਦਾਤਾਂ ਬਖਸ਼ ਕਰਨੀਆਂ, ਮਨੋਕਾਮਨਾ ਸੰਪੂਰਨ ਕਰਨੀਆਂ, ਆਪਣੇ ਚਰਨਾਂ ਵਿੱਚ ਹਾਜ਼ਰੀਆਂ ਪ੍ਰਵਾਨ ਕਰਨੀਆਂ। ਸੱਚੇ ਪਾਤਸ਼ਾਹ ਕਦਮ ਕਦਮ ਲੇਖੇ ਦੇ ਵਿੱਚ ਲਾਉਣਾ, ਕੰਮਾਂ ਕਾਰਾਂ ਤਰੱਕੀਆਂ ਬਖਸ਼ ਕਰਨੀਆਂ। ਇਸ ਵੇਲੇ ਦੀ ardaas ਆਪਦੀ ਪਾਵਨ ਰਸਨਾ ਵਾਸਤੇ ਪ੍ਰਸ਼ਾਦ ਹਾਜ਼ਰ ਹੈ, ਭੋਗ ਲਾਓ। ਆਪਦੀ ਪਾਵਨ ਰਸਨਾ ਤੋਂ ਭੋਗ ਲੱਗਾ ਪ੍ਰਸ਼ਾਦ ਸਮੂਹ ਸੰਗਤ ਵਿੱਚ ਵਰਤਾਇਆ ਜਾਵੇ। ਜੋ ਵੀ ਛਕੇ ਸਤਨਾਮ ਦਾ ਜਾਪ ਕਰੇ। ਸੱਚੇ ਪਾਤਸ਼ਾਹ ਗੁਰਮੁਖ ਪਰਿਵਾਰ ਤੇ ਆਪਣਾ ਮਿਹਰ ਭਰਿਆ ਹੱਥ ਰੱਖਣਾ, ਇਸੇ ਤਰ੍ਹਾਂ ਸੇਵਾ ਕਰਨ ਦੇ ਬਲ ਬਖਸ਼ ਕਰਨੇ, ਆਪਣੇ ਚਰਨਾਂ ਵਿੱਚ ਸੇਵਾ ਪ੍ਰਵਾਨ ਕਰਨੀ, ਸਹੀ ਸਾਂ ਸੱਜਣ ਪਿਆਰੇ ਮਿਲਣਾ, ਜਿਨ੍ਹਾਂ ਮਿਲਿਆ ਆਪ ਜੀ ਦਾ ਨਾਮ ਚਿੱਤ ਆਵੇ। ਸਤਿਗੁਰ ਰਵਿਦਾਸ ਮਹਾਰਾਜ, ਗੁਰੂ ਸਰਵਨ ਦਾਸ ਮਹਾਰਾਜ ਜੀ, ਆਪ ਹੀ ਦੇ ਨਾਮ ਦੀ ਚੜ੍ਹਦੀ ਹੋਵੇ ਕਲਾ, ਤੇਰੇ ਭਾਣੇ ਸਰਬੱਤ ਦਾ
ਭਲਾ।
ਜੋ ਬੋਲੇ ਸੋ ਨਿਰਭੈ
satguru Ravidas ਮਹਾਰਾਜ ਕੀ ਜੈ।
ਜੋ ਬੋਲੇ ਸੋ ਨਿਰਭੈ ਸਤਿਗੁਰੂ ਬਾਬਾ ਪਿੱਪਲ ਦਾਸ ਮਹਾਰਾਜ ਕੀ ਜੈ। ਜੋ ਬੋਲੇ ਸੋ ਨਿਰਭੈ ਸਤਿਗੁਰੂ ਸਵਾਮੀ ਸਰਵਨ ਦਾਸ
ਮਹਾਰਾਜ ਕੀ ਜੈ।
ਜੋ ਬੋਲੇ ਸੋ ਨਿਰਭੈ ਸਤਿਗੁਰੂ ਸਵਾਮੀ ਹਰੀਦਾਸ ਮਹਾਰਾਜ ਜੋ ਬੋਲੇ ਸੋ ਨਿਰਭੈ ਸਤਿਗੁਰੂ ਸਵਾਮੀ ਗਰੀਬਦਾਸ
ਕੀ ਜੈ। ਮਹਾਰਾਜ ਕੀ ਜੈ।
ਜੋ ਬੋਲੇ ਸੋ ਨਿਰਭੈ sant ਰਾਮਾਨੰਦ ਮਹਾਰਾਜ ਕੀ ਜੈ। ਜੋ ਬੋਲੇ ਸੋ ਨਿਰਭੈ ਸਰਬ ਭਗਵਾਨ
ਕੀ ਜੈ।
ਜੈ ਗੁਰਦੇਵ।
ਧੰਨ ਗੁਰਦੇਵ।
ਬਹੁਤ ਬਹੁਤ।
ਮੁਬਾਰਕਾਂ ਜੀ ਬਹੁਤ ਬਹੁਤ ਜੀ।
ਬਾਬੇ।
ਮਾਰੇ ਮੁਬਾਰਕਾਂ ਜੀ ਬਹੁਤ ਬਹੁਤ ਜੀ।
ਬਹੁਤ ਕਿਰਪਾ ਮਹਾਰਾਜ ਜੀ, ਬਹੁਤ ਵਧਾਈਆਂ ਮਹਾਰਾਜ ਜੀ ਆਪ ਜੀ ਨੂੰ।